ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਭੂਰਾ ਕਰੀਮਪੁਰ। ਭੂਰਾ ਕਰੀਮਪੁਰ ਦੋਸਤੋ ਪਿੰਡ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਜਦੋਂ ਭਿੱਖੀਵਿੰਡ ਤੋਂ ਕੋਈ ਵੀਰ ਆ ਰਿਹਾ ਦੋਸਤੋ, ਭਿੱਖੀਵਿੰਡ ਤੋਂ ਖੇਮਕਰਨ ਰੋਡ ਆਉਣੇ ਆ ਤੇ ਅਮਰਕੋਟ ਅੱਡਾ ਲੰਘ ਕੇ ਅੱਗੇ ਚੀਮਾ ਪਿੰਡ ਆਉਂਦਾ, ਤਾਂ ਚੀਮੇ ਤੋਂ ਅੱਗੇ ਭੂਰਾ ਕੋਨਾ ਪਿੰਡ ਆਉਂਦਾ। ਖੇਮਕਰਨ ਤੋਂ ਪਹਿਲਾਂ ਹੀ ਪਿੰਡ ਆ ਜਾਂਦਾ ਦੋਸਤੋ ਭੂਰਾ ਕੋਨਾ, ਤੇ ਭੂਰੇ ਕੋਨੇ ਪਿੰਡ ਤੋਂ ਅਗਲਾ ਪਿੰਡ ਜਿਹੜਾ ਹੈਗਾ ਭੂਰਾ ਕਰੀਮਪੁਰ, ਤੁਸੀਂ ਵਿਜ਼ਿਟ ਕਰਨੀ ਆ। ਵੀਰ ਭਗਵੰਤ ਸਿੰਘ ਦੇ ਕੋਲੇ ਆਏ ਆ ਦੋਸਤੋ, ਘਰ ਘਰੇਲੂ ਘਰ ਦੇ ਮਾਲ ਦੇ ਵਿੱਚੋਂ ਅੱਜ ਦੋ ਪਸ਼ੂ ਤੁਹਾਨੂੰ ਦਿਖਾਉਣੇ ਆ। ਦੋਵੇਂ ਪਸ਼ੂ ਵਿਕਾਊ ਆ, ਇੱਕ ਵਹਿੜ ਦਿਖਾ ਦਾਂਗੇ, ਇੱਕ ਝੋਟੀ ਵਿਖਾਵਾਂਗੇ। ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ। ਪੂਰੀ ਡਿਟੇਲ ਆਪਾਂ ਵੀਰ ਭਗਵੰਤ ਤੋਂ ਲੈ ਕੇ ਪੂਰੀ ਇਨਫੋਰਮੇਸ਼ਨ ਲੈ ਕੇ ਉਹਨਾਂ ਤੋਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਐਨੀਮਲ ਜਿਹੜਾ ਵੀ ਕਿਸੇ ਵੀਰ ਨੂੰ ਪਸੰਦ ਆਊਗਾ, ਕਿਉਂਕਿ ਦੋ ਪਸ਼ੂ ਦਿਖਾਉਣੇ ਆ, ਦੋਵੇਂ ਪਸ਼ੂ ਪਸੰਦ ਆਉਣਗੇ, ਚੰਗੇ ਆ ਪਸ਼ੂ, ਰੇਟ ਪੜਤਾ ਬਿਲਕੁਲ ਜਾਇਜ਼ ਤੇ ਜੈਨੂਅਨ ਹੋਊਗਾ। ਬਾਕੀ ਜਿਹੜਾ ਵੀਰ ਨੂੰ ਜਿਹੜਾ ਵੀ ਐਨੀਮਲ ਜਚੂਗਾ, ਤੁਸੀਂ ਘਰੇ ਆਣ ਕੇ ਨਰਕ ਪਰਖ ਕਰ ਲਿਓ, ਤਿੱਪ ਕੇ ਆਪਣੀ ਤਸੱਲੀ ਕਰ ਲਿਓ, ਕਿਉਂਕਿ ਦੋਵੇਂ ਗੱਭਣ ਪਸ਼ੂ ਆ। ਤਰੀਕ ਦੋਸਤੋ ਅੱਜ ਉੱਨੀ ਮਾਰਚ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ, ਤੇ ਪੂਰੀ ਡਿਟੇਲ ਆਪਾਂ ਵੀਰ ਭਗਵੰਤ ਤੋਂ ਲੈ ਲੈਂਦੇ ਆ। ਨਾਲ ਲੱਗਦਾ ਪਿੰਡ ਦੋਸਤੋ ਮਸਤਗੜ੍ਹ ਪਿੰਡ ਥੋੜੀ ਦੂਰੀ ਤੇ ਆ, ਬਿਲਕੁਲ ਨਾਲ ਨਜ਼ਦੀਕ ਲੱਗਦਾ ਪਿੰਡ ਮਸਤਗੜ੍ਹ, ਠੀਕ ਹੈ ਜੀ। ਤੇ ਭੂਰੇ ਕਰੀਮਪੁਰ ਤੁਸੀਂ ਖਾਸ ਵਿਜ਼ਿਟ ਕਰਨੀ ਆ। ਖੇਮਕਰਨ ਦੀ ਦੂਰੀ ਵੀ ਥੋੜੀ ਆ, ਖੇਮਕਰਨ ਸ਼ਹਿਰ ਦੀ ਦੂਰੀ ਥੋੜੀ ਆ। ਆਓ ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਵੀਰ ਭਗਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਵੀਰ ਭਗਵੰਤ, ਹੋਰ ਕੀ ਹਾਲ ਚਾਲ ਨੇ ਵੀਰ?
ਵਧੀਆ ਵਧੀਆ, ਤੁਸੀਂ ਸੁਣਾਓ ਕੀ ਹਾਲ ਚਾਲ?
ਠੀਕ ਠਾਕ ਹੈ।
ਹਾਂਜੀ ਹਾਂਜੀ।
ਅੱਛਾ ਵੀਰ ਭਗਵੰਤ, ਘਰੇਲੂ ਪਸ਼ੂ ਘਰ ਦੇ ਪਸ਼ੂਆਂ ਦੇ ਵਿੱਚੋਂ ਅੱਜ ਆਪਾਂ ਦੋ ਪਸ਼ੂ ਇਹ ਸੇਲ ਕਰਦੇ ਪਏ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਇੱਕ ਵਹਿੜ ਆਪਣੇ ਕੋਲ ਤੇ ਇੱਕ ਝੋਟੀ ਆ,
ਹਾਂਜੀ ਹਾਂਜੀ, ਇਹ ਵੈੜ ਨਾ ਦੂਜੇ ਸੂਏ ਸੂਣੀ ਜੀ।
ਦੂਜਾ ਸੂਆ, ਬਾਰਾਂ ਕੁ ਦਿਨ ਪੈਂਡਿੰਗ ਆ।
ਹਾਂਜੀ, ਬਾਰਾਂ ਕੁ ਦਿਨ ਪਏ ਅਜੇ। ਹਾਂਜੀ ਹਾਂਜੀ।
ਅੱਛਾ ਵੀਰ ਭਗਵੰਤ, ਇਹ ਮੰਨ ਲਓ ਵੀ ਹੁਣ ਦੂਜਾ ਸੂਆ, ਪਹਿਲੇ ਸੂਏ ਆਪਣੇ ਕੋਲ ਹੀ ਸੀ, ਘਰੇ ਚਵਾਈ ਕੀਤੀ ਇਹਦੀ?
ਹਾਂ ਹਾਂਜੀ ਹਾਂਜੀ, ਘਰੇ ਚਵਾਈ ਕੀਤੀ ਕੋਈ ਇਸ ਕੀ ਦਿੱਤਾ ਨੂੰ ਕੋਈ ਪੰਦਰਾਂ ਸੋਲਾਂ ਕਿਲੋ ਦੁੱਧ ਨੇ।
ਪੰਦਰਾਂ ਸੋਲਾਂ ਕਿਲੋ, ਠੀਕ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਲਓ ਦੋਸਤੋ, ਪੰਦਰਾਂ ਸੋਲਾਂ ਕਿਲੋ ਦੁੱਧ ਪਹਿਲਣ ਵਹਿੜ ਨੇ ਚਵਾਇਆ, ਹੁਣ ਸੈਕਿੰਡ ਟਾਈਮਰ ਆ, ਦੂਜਾ ਸੂਆ ਹੈ, ਇਹ ਵਹਿੜ ਸੂਣ ਜਾ ਰਹੀ ਹੈ, ਠੀਕ ਹੈ ਜੀ। ਬਾਕੀ ਨਸਲ ਤੁਸੀਂ ਵੇਖ ਸਕਦੇ ਜੇ, ਐਚ ਐਫ ਤੇ ਜਰਸੀ ਦਾ ਕ੍ਰੋਸ ਅੰਗ ਆ। ਅੱਗੇ ਜਿੱਦਾਂ ਕਿ ਗਰਮੀ ਦੇ ਸੀਜ਼ਨ ਦੇ ਵਿੱਚ ਬਹੁਤੇ ਵੀਰ ਕ੍ਰੋਸ ਅੰਗ ਹੀ ਲੈਣਾ ਤੇ ਖਰੀਦਣਾ ਪਸੰਦ ਕਰਦੇ ਪਏ ਨੇ, ਤੇ ਕ੍ਰੋਸ ਅੰਗ ਦੇ ਵਿੱਚ ਆ। ਤੇ ਦਿਨ ਵੀਰ ਭਗਵੰਤ ਕਿੰਨੇ ਕੁ ਲੈਂਦੀ ਆ?
ਤੇ ਵੀਰ ਜੀ, ਇਹ ਬਾਰਾਂ ਕੁ ਦਿਨ ਅਜੇ ਪਏ ਅਜੇ।
ਬਾਰਾਂ ਕੁ ਦਿਨ ਪਏ ਆ।
ਹਾਂਜੀ ਹਾਂਜੀ ਹਾਂਜੀ, ਲਿਖਤੀ ਤੌਰ ਲਿਖੇ ਜੀ।
ਲਿਖਤੀ ਤੌਰ ਵਾਲੀ ਆ ਵੈਸੇ ਤੁਹਾਡੇ ਕੋਲ? ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਲਿਖਤੀ ਵਾਲੇ ਜਿਹੜੇ ਦਿਨ ਉਹ ਬਾਰਾਂ ਕੁ ਦਿਨ ਪੈਂਡਿੰਗ ਆ ਜੀ, ਠੀਕ ਹੈ ਜੀ, ਬਾਰਾਂ ਦਿਨ ਲੈਫਟ ਆ। ਤੇ ਬਾਕੀ ਆ ਤੁਸੀਂ ਥਣ ਥੁਣ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਸਕਦੇ ਜੇ। ਬਾਕੀ ਚਵਾਈ ਚ ਵੀ ਚੰਗੀ ਵੀਰ ਕਰਵਾ ਦਿੰਦੀ ਹੈ।
ਹਾਂਜੀ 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 ਹਾਂਜੀ, ਬਿਲਕੁਲ, ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ ਕੋਈ, ਉਤਨਾ ਭਾਵੇਂ ਚੋਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਵੈਸੇ ਕ੍ਰੋਸ ਅੰਗ ਜਿਹੜੇ ਹੁੰਦੇ ਵੈਸੇ ਠੰਡੇ ਹੀ ਆ, ਉਹ ਜਰਸੀ ਦੇ ਵਿੱਚ ਤੇ ਐਚ ਐਫ ਦਾ ਕ੍ਰੋਸ ਆ ਤੇ ਠੰਡੇ ਆ।
ਹਾਂਜੀ, ਠੰਡੇ ਹੁੰਦੇ ਆ, ਬਹੁਤ ਠੰਡੇ ਆ। ਹਾਂਜੀ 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 ਹਾਂਜੀ। ਉਹ ਭਾਵੇਂ ਵੰਗਾ ਨਾ ਹੀ ਪਾਈਏ ਤਾਂ ਵੀ ਕੋਈ ਲੋੜ ਨਹੀਂ ਆ ਤੇ ਵੈਸੇ ਤਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਤੁਸੀਂ ਦੱਸਦਾ ਵੀ ਪੰਦਰਾਂ ਚੌਦਾਂ ਪੰਦਰਾਂ ਪੰਦਰਾਂ ਚੌਦਾਂ ਦੇ ਦਰਮਿਆਨ ਚੱਲੀ ਆ।
ਹਾਂਜੀ ਹਾਂਜੀ ਹਾਂਜੀ, ਪੰਦਰਾਂ ਚੌਦਾਂ ਨੇ ਦੁੱਧ। ਹਾਂਜੀ ਹਾਂ- ਹਾਂਜੀ ਹਾਂਜੀ।
ਲਓ ਦੋਸਤੋ, ਬਾਕੀ ਕੱਦ ਵੱਡਾ ਹੈਗਾ, ਸੋਹਣੇ ਕੱਦ ਦੇ ਵਿੱਚ ਆ, ਠੀਕ ਹੈ ਜੀ। ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਗਿਣਤੀ ਕਰ ਸਕਦੇ ਹਾਂ, ਠੀਕ ਹੈ ਜੀ। ਭਲੀ ਜਿਹੜੀ ਵਜਨ ਵੁਜਨ ਦੀ ਗੱਲ ਕਰ ਲਈਏ, ਵਜਨ ਪੂਰਾ, ਠੀਕ ਹੈ ਜੀ। ਨਿੱਗਰ ਆ ਜਿੰਨੇ ਵੀ ਆ, ਸੰਭੀ ਆ ਕਰਮਾਂ ਵਾਲੀ। ਤਾਂ ਦਿਨ ਦਸਾਂ ਬਾਰਾਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋ ਜੂਗੀ ਇਹਦੀ, ਠੀਕ ਹੈ ਜੀ। ਸੂਣ ਦਾ ਬਿਲਕੁਲ ਨੇੜ ਹੋ ਜੂਗਾ। ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਚੰਗੀ ਤਸੱਲੀ ਦੇ ਨਾਲ ਤੋੜ ਕੇ ਦਿਖਾ ਦਿੰਨੇ ਆ, ਠੀਕ ਹੈ ਜੀ। ਸੋ ਚੌੜੇ ਪਿੱਠ ਪੁੜੇ ਦੇ ਵਿੱਚ ਆ, ਜਿੰਨਾ ਵੀ ਆਪਾਂ ਕਹ ਲਈਏ ਵੀ ਸੰਭੀ ਆ, ਠੀਕ ਆ ਜੀ। ਛੋਟੇ ਜਿਹੇ ਕੰਨ, ਬੋਦੀ ਉਸੇ ਤਰ੍ਹਾਂ, ਠੀਕ ਆ ਜੀ, ਕਿਉਂਕਿ ਕ੍ਰੋਸ ਅੰਗ ਆ ਜਰਸੀ ਤੇ ਐਚ ਐਫ ਦਾ, ਠੀਕ ਆ। ਸੋ ਲਾਏ ਬਣਾਏ ਕਾਫੀ ਪਈ ਆ, ਦਸਾਂ ਬਾਰਾਂ ਦਿਨਾਂ ਦੇ ਵਿੱਚ ਆਪਾਂ ਹੋਰ ਕਰ ਸਕਦੇ ਹਾਂ ਉਮੀਦ ਦੋਸਤੋ ਵੀ ਸੋਹਣਾ ਲੇਵਾ ਬਣਾ ਕੇ ਤਿਆਰ ਕਰ ਲੂਗੀ। ਅੱਛਾ ਵੀਰ, ਮ- ਮ- ਜਦੋਂ ਨੇੜੇ ਜਾਂਦੀ ਹੈ ਬਣ ਤਾਂ ਵਾਹਵਾ ਜਾਂਦੀ ਹੋਊਗੀ ਪੂਰੀ।
ਹਾਂਜੀ ਹਾਂਜੀ, ਪੂਰੀ ਬਣ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਸੋ ਬਖਾਲਾ ਦੋਸਤੋ ਪੂਰਾ ਬਣਾ ਕੇ ਤਿਆਰ ਕਰੂਗੀ, ਹਜੇ ਦਿਨਾਂ ਤੇ ਆਪਾਂ ਛੱਡ ਦਿੰਦੇ ਆ ਕਿਉਂਕਿ ਲਾਏ ਬਣਾਏ ਕਰਮਾਂ ਵਾਲੀ ਪਈ ਆ, ਢਿੱਲਾਂ ਕਾਫੀ ਆ ਬਖਾਲੇ ਦੇ ਵਿੱਚ। ਬਾਕੀ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਥੋੜਾ ਨੇੜਿਓਂ ਦਿਖਾ ਦਈਏ ਆਪਾਂ, ਥਣ ਥੁਣ ਦੀ ਆਹ ਕੁਆਲਿਟੀ ਆ, ਠੀਕ ਹੈ। ਸੋ ਬਾਕੀ ਸੂਣ ਤੋਂ ਬਾਅਦ ਦੀ ਗੱਲ ਕਰ ਲਈਏ, ਪਸਮਾ ਦੀ ਗੱਲ ਕਰ ਲਈਏ ਦੋਸਤੋ, ਉਦੋਂ ਥਣ ਹੋਰ ਵੀ ਨਿਕਲ ਕੇ ਸਾਹਮਣੇ ਆ ਜਾਊਗਾ।
ਹਾਂਜੀ ਹਾਂਜੀ
ਤੇ ਬਾਕੀ ਕੱਦ ਚੰਗਾ। ਤੇ ਵੀਰ ਭਗਵੰਤ ਕੀ ਕਰਦੇ ਆ ਮੁੱਲ ਦਾ, ਡਿਮਾਂਡ ਕੀ ਕਰਦੇ ਆ?
ਵੀਰ ਜੀ, ਇਹਦਾ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ ਹਜ਼ਾਰ।
ਹਾਂਜੀ ਹਾਂਜੀ, ਕੋਈ ਹਾਂਜੀ, ਕੋਈ ਹੋ ਜੂ ਹਜ਼ਾਰ ਕੋਈ ਛੋਟ ਛੱਪਾ ਕਰ ਦਾਂਗੇ, ਹਜ਼ਾਰ ਦੋ ਹਜ਼ਾਰ।
ਲੈਣ ਦੇਣ ਵਾਲੀ ਦੇ ਵਿੱਚੋਂ ਹੋ ਜੂ ਛੋੜ ਛੱਪਾ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਪਚਵੰਜਾ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਮਾਨਤਾਨ ਹੋ ਜਾਊਗਾ, ਚੁਰੰਜਾ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ ਜੀ। ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਆ ਵੀ ਕ੍ਰੋਸ ਅੰਗ ਆ। ਪਸੰਦ ਆਊਗੀ, ਬਾਕੀ ਆਪਦੀ ਟਿੱਪ ਕੇ ਕੋਈ ਵੀਰ ਤਸੱਲੀ ਕਰ ਸਕਦਾ, ਕੋਈ ਦੂਰ ਨੇੜਿਓਂ ਸੌਦਾ ਕਰਨਾ ਚਾਹੁੰਦਾ ਤੇ ਆਪਣੀ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੇ। ਇਹ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਉਣੀ ਸੀ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਵੀਰ ਭਗਵੰਤ ਜਿਹੜੀ ਆ ਆਪਣੇ ਕੋਲ ਝੋਟੀ ਆ, ਤੇ ਇਹ ਵੀ ਆਪਣੇ ਘਰ ਦੀ ਜੰਮੀ ਪਲੀ ਝੋਟੀ ਆ
ਹਾਂਜੀ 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 ਹਾਂਜੀ, ਇਹ ਨਾ ਪਹਿਲੇ ਸੂਏ ਸੁਣਿਆ ਜੀ।
ਪਹਿਲਣ ਦੇ, ਇਹਦੀ ਮਦਰ ਵੀ ਆਪਣੇ ਕੋਲ ਹੀ ਸੀ,
ਹਾਂਜੀ ਹਾਂਜੀ। ਨਹੀਂ, ਮਦਰ ਨਹੀਂ, ਹਾਂਜੀ, ਮਦਰ ਆਪਣੇ ਕੋਲੇ ਵੇਚਤੀ ਹੈ ਜੀ।
ਵੇਚਤੀ ਹੈ ਨਾ, ਇਹ ਕੱਟੀ ਸਾਂਭੀ ਹੋ ਗਈ ਆਪਾਂ ਤਾਂ ਆਪ।
ਹਾਂਜੀ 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 ਹਾਂਜੀ, ਕੱਟੀ ਸਾਂਭੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਉਮਰ ਇਹਦੀ ਪਤਾ ਕੋਈ ਕਿੰਨਾ ਕੁ ਆਈਡੀਆ ਹੁਣ ਹੋ ਗਈ ਆ?
ਉਮਰ ਉਹ ਕੋਈ ਹੋਊਗੀ ਸਾਢੇ ਤਿੰਨ ਚ ਚਾਰ ਦੇ ਇੱਥੇ ਵੀ ਹੋਊਗੀ, ਚਾਰ।
ਸਾਢੇ ਤਿੰਨ ਚਾਰ।
ਹਾਂ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਸੋ ਦੋਸਤੋ, ਪਹਿਲਾ ਸੂਆ ਇਹ ਝੋਟੀ ਸੂਣ ਵਾਲੀ ਆ। ਲੈ ਵੀਰ ਭਗਵੰਤ ਖੋਲ ਹੀ ਲੈ, ਮਾੜਾ ਬਾਹਰ ਤਸੱਲੀ ਨਾਲ ਤੋੜ ਕੇ ਦਿਖਾ ਦਿੰਨੇ ਆ, ਠੀਕ ਆ ਜੀ।
ਹਾਂਜੀ।
ਝੋਟੀ ਦੋਸਤੋ ਪਹਿਲਾ ਸੂਆ ਸੂਣੀ ਆ, ਬਾਕੀ ਇੱਕ ਵਾਰੀ ਤੋੜ ਕੇ ਲੰਬਾ ਤੁਹਾਨੂੰ ਦਿਖਾ ਦਿੰਨੇ ਆ। ਤੇ ਦਿਨ ਇਹਦੇ ਕੋਈ ਲਿਖਤੀ ਤੌਰ ਤੇ ਲਿਖੇ ਪੱਕੇ ਕੋਈ ਕਿੰਨੇ ਕੁ ਦਿਨ ਬਾਕੀ ਆ?
ਇਹਦੇ ਬਾਕੀ ਚਾਰ ਪੰਜ ਦਿਨ ਅਜੇ ਹੈਗੇ ਜੀ।
ਚਾਰ ਪੰਜ ਕੁ ਦਿਨ। ਹੌਲੀ ਤੋਰ ਲਿਓ ਵੀਰ, ਹੌਲੀ ਤੋਰ ਦਿਓ ਜਾ ਲਓ। ਸੋ ਚਾਰ ਪੰਜ ਕੁ ਦਿਨ ਦੋਸਤੋ ਬਾਕੀ ਆ ਸੂਣ ਦੇ ਵਿੱਚ। ਪਲੂਣ ਪਹਿਲਾ ਸੂਆ ਝੋਟੀ ਨੇ ਸੂਣਾ, ਥਣਾ ਥੁਣਾ ਦਾ ਨਖੇੜ ਚੰਗਾ ਹੈ, ਪਤਲੇ ਪਿੰਡੇ ਦੀ ਆ ਕਰਮਾਂ ਵਾਲੀ, ਠੀਕ ਆ ਜੀ। ਬਖਾਲਾ ਬਖੂਲਾ ਕਾਫੀ ਸੋਹਣਾ, ਚੌਰਸ ਮੁੱਢ ਤੋਂ ਲੇਵਾ। ਤੇ ਇੱਕ ਦੋ ਗੇੜੇ ਆਪਾਂ ਜ਼ਰੂਰ ਵੀਰ ਭਗਵੰਤ ਕਢਾ ਦਈਏ ਇਹਦੇ ਹੈ।
ਹਾਂਜੀ ਹਾਂਜੀ।
ਲਓ ਜੀ, ਠੀਕ ਆ। ਸੋ ਬਨਾਥਨਾ ਦੋਸਤੋ ਕਾਫੀ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ, ਠੀਕ ਆ ਜੀ। ਤੇ ਬਾਕੀ ਪਿਛੋਕੜ ਬੈਕਗ੍ਰਾਉਂਡ ਇਹ ਪਿੰਡਾਂ ਦੀ ਕਾਫੀ ਮਸ਼ਹੂਰ ਆ, ਰਵੇ ਦੀ ਵਿੱਚ ਜਾਂ ਪਸ਼ੂਆਂ ਦੇ ਵਿੱਚ ਗੱਲ ਕਰ ਲਈਏ ਭੂਰੇ ਦੀ, ਅਸਲ ਭੂਰੇ ਪਿੰਡ ਵੀ ਥੋੜੀ ਦੂਰੀ ਤੇ ਆ।
ਤੇ ਇਹਨਾਂ ਪਿੰਡਾਂ ਦੀ ਕਾਫੀ ਬੈਕਗ੍ਰਾਉਂਡ ਜਿਹੜੀ ਆ ਚੰਗੀ ਆ, ਠੀਕ ਹੈ ਜੀ, ਕਿਉਂਕਿ ਰਵਾ ਜਿਹੜਾ ਪਿਛੋਕੜ ਪੁਰਾਣੇ ਪਸ਼ੂਆਂ ਦਾ ਤੁਰਿਆ ਆ ਰਿਹਾ ਪੀੜ੍ਹੀ ਦਰ ਪੀੜ੍ਹੀ ਜੀ, ਨਵੀਂ ਜਨਰੇਸ਼ਨ, ਠੀਕ ਹੈ ਜੀ, ਚੰਗੇ ਲਾਣੇ ਘਰਾਣੇ ਵਾਲੇ ਕੰਮ ਤੁਰੇ ਆ ਰਹੇ ਨੇ, ਠੀਕ ਆ। ਇਸ ਕਰਕੇ ਦੁੱਧ ਦੀ ਵੀ ਚੰਗੀ ਉਮੀਦ ਕਰ ਸਕਦੇ ਆ। ਝੋਟੀ ਜਿੱਦਾਂ ਕਿ ਬਿਲਕੁਲ ਬਣੀ ਥਣੀ ਪੂਰੀ ਆ। ਸੋ ਬਹੁਤਾ ਵੀਰ ਡਿਮਾਂਡ ਕਰਦੇ ਆ ਵੀ ਘਰ ਦੇ ਵਿੱਚੋਂ ਘਰੇਲੂ ਪਸ਼ੂ ਖਰੀਦਿਆ ਜਾਵੇ, ਠੀਕ ਆ, ਤੇ ਉਸ ਅਕੋਰਡਿੰਗ ਵੀ ਤੁਸੀਂ ਜਿਹੜੀ ਇੱਕ ਸੌਦੇ ਵਾਲੀ ਗੱਲਬਾਤ ਕਰ ਸਕਦੇ ਜੇ, ਕਿਉਂਕਿ ਘਰ ਦੀ ਸੰਭੀ ਝੋਟੀ ਆ ਤੇ ਅੱਗੇ ਜਿਹੜਾ ਵੀਰ ਲੈ ਕੇ ਜਾਊਗਾ ਨਵੀਂ ਆ। ਸਭ ਤੋਂ ਵੱਡੀ ਗੱਲ ਵੀ ਕੋਈ ਦੋ ਚਾਰ ਸੂਏ ਪੀਊਗਾ, ਠੀਕ ਆ ਜੀ। ਬਾਕੀ ਥਣਾਂ ਦਾ ਇੱਕ ਵਾਰ ਤੁਹਾਨੂੰ ਥੋੜਾ ਨੇੜੇ ਤੋਂ ਆਪਾਂ ਆਹ ਸਾਈਜ਼ ਵਿਖਾ ਦਈਏ, ਸ਼ੇਪ ਦਿਖਾ ਦਈਏ। ਹੱਥੀ ਚਬਾਈ ਦੇ ਥਣ, ਠੀਕ ਹੈ ਜੀ। ਅਗਲੇ ਪਿਛਲੇ ਥਣਾਂ ਦਾ ਸਾਈਜ਼, ਮੁੱਠੀ ਮੁੱਠੀ ਥਣ। ਤੇ ਆਹ ਲਓ ਜੀ, ਠੀਕ ਹੈ ਜੀ, ਆਹ ਫੇਸ ਕੁਆਲਿਟੀ ਹੈ। ਅੱਛਾ ਵੀਰ ਭਗਵੰਤ, ਇੱਕ ਪਾਸਿਓਂ ਬੜਾ ਕੈਪ ਜਿਹਾ ਲੱਥਾ ਹਨਾ ਸਟਾਰਟਿੰਗ ਤੋਂ ਕਿਤੇ ਆ, ਬਾਕੀ ਮਹਿਸੂਸ ਨਹੀਂ ਹੁੰਦਾ ਹੈ, ਬਰਾਬਰ ਹੀ ਹੈ ਸਿੰਗ ਦੋਵੇਂ ਇੱਕੋ ਜਿਹੇ ਆ।
ਹਾਂਜੀ ਹਾਂਜੀ, ਮਾੜਾ ਜਿਹਾ ਪਰ ਮਲੂਮ ਜਿਹਾ ਨਹੀਂ ਪਤਾ ਜਿਹਾ ਲੱਗਦਾ, ਮਾੜਾ ਜਿਹਾ ਲੱਥਾ ਹੈ। ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਆਪਾਂ ਕੀ ਕਰਦੇ ਆ ਮੁੱਲ, ਲੈਣ ਦੇਣ ਕੀ ਰਹੂਗਾ ਜੀ ਇਹਦਾ?
ਵੀਰ ਜੀ, ਇਹਦਾ ਹੈਗਾ ਵੀ ਇੱਕ ਪੰਜ ਹੀ ਆ।
ਇੱਕ ਪੰਜ, ਠੀਕ ਹੈ, ਇੱਕ ਪੰਜ ਵਿੱਚੋਂ ਹੋਊਗਾ।
ਹਾਂਜੀ ਹਾਂਜੀ। ਤੇ ਕੋਈ ਵਿੱਚੋਂ ਕੋਈ ਕਰਦਾ ਵਿੱਚੋਂ ਹਜ਼ਾਰ ਦੋ ਹਜ਼ਾਰ ਛੋਟ ਛਪਾਈ।
ਹਾਂ, ਕਰ ਦਿਓ ਜਿੰਨਾ ਵੀ ਹੋ ਸਕਿਆ, ਜਿੰਨੀ ਕੋਈ ਗੁੰਜਾਇਸ਼ ਹੋਈ ਜ਼ਰੂਰ ਕਰ ਦਿਓ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਹੋਰ ਕਰਦਾ। ਹਾਂਜੀ, ਹੋਰ ਕਰਦਾ ਕੋਈ ਹਜ਼ਾਰ ਸੌ। ਹਾਂ ਹਾਂਜੀ
ਤਾਂ ਦੋਸਤੋ ਬਾਕੀ ਕਰਮਾਂ ਵਾਲੀ ਚੰਗੀ ਆ, ਝੋਟੀ ਚੰਗੀ ਆ, ਠੀਕ ਹੈ ਜੀ, ਕਿਸੇ ਪਾਸੇ ਨਹੀਂ ਖੁੰਝੀਗੀ। ਲਾਏ ਬਣਾਏ ਸੋਹਣਾ ਪਈ ਆ, ਦੋ ਚਾਰ ਦਿਨ ਦੋ ਚਾਰ ਦਿਨ ਹਜੇ ਸਮਾਂ ਕੱਢਦੀ ਆ।
ਹਾਂਜੀ
ਉਮੀਦ ਆਪਾਂ ਸੋਹਣੀ ਕਰ ਸਕਦੇ ਆ ਵੀ ਦੋ ਚੌਂ ਦਿਨਾਂ ਦੇ ਵਿੱਚ ਹੋਰ ਤਿਆਰੀ ਕਰ ਜੂਗੀ। ਸੋ ਪਹਿਲਾ ਸੂਆ ਝੋਟੀ ਨੇ ਸੂਣਾ, ਠੀਕ ਆ। ਸੋ ਥਣਾ ਥੁਣਾ ਦੀਆਂ ਵਿਰਲਾਂ ਵੁਰਲਾਂ ਵੇਖੋ ਤੇ ਬਹੁਤ ਵਧੀਆ ਸਫਾਈਆਂ ਸਫੂਈਆਂ ਚੰਗੀਆਂ ਨੇ, ਠੀਕ ਆ। ਬਾਕੀ ਫੇਸ ਕੁਆਲਿਟੀ ਦੀ ਵੀ ਚੰਗੀ ਸਾਫ ਸੁਥਰੀ ਆ। ਆ ਇੱਕ ਵਾਰੀ ਫੇਰ ਤੁਹਾਨੂੰ ਵਿਖਾ ਦਿੰਦੇ ਆਪਾਂ ਨੇੜੇ ਤੋਂ, ਠੀਕ ਹੈ ਜੀ। ਇੱਕ ਲੱਖ ਪੰਜ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਆ ਦੋਸਤੋ। ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਹਜ਼ਾਰ ਦੋ ਹਜ਼ਾਰ ਵੀਰਾਂ ਦਾ ਮਾਨਤਨ ਕਰ ਦਿਆਂਗੇ। ਫਿਰ ਵੀ ਘਰੇ ਆਓ ਤੁਸੀਂ, ਆਪਦੀ ਨਰਕ ਪਰਖ ਕਰੋ, ਵੇਖੋ, ਅੱਖੀ ਦੇਖੋ, ਥੋੜਾ ਬਹੁਤਾ ਹੋਰ ਵੀ ਗੁੰਜਾਇਸ਼ ਹੋਈ ਤੇ ਮੌਕੇ ਤੇ ਮਾਨਤਨ ਹੋ ਜਾਊਗਾ, ਉੱਪਰ ਹੇਠਾਂ ਹੋ ਜਾਊਗਾ, ਠੀਕ ਆ। ਤੇ ਵੀਰ ਭਗਵੰਤੇ ਪਸ਼ੂ ਆਪਣੇ ਕੋਲ ਦੋ ਸੀ ਅੱਜ, ਠੀਕ ਆ, ਤੇ ਨੰਬਰ ਬੋਲ ਦਈਏ ਆਪਣੇ?
ਹਾਂਜੀ ਹਾਂਜੀ ਹਾਂਜੀ। ਨੰਬਰ ਹੈਗੇ ਉਨਾਸੀ ਸੱਤ ਬੱਤੀ ਛਿਆਨਵੇਂ ਛੇ ਚੌਦਾਂ।
ਠੀਕ ਹੈ ਜੀ, ਇੱਕੋ ਨੰਬਰ ਹੀ ਆਪਣੇ ਕੋਲ ਚੱਲ ਰਿਹਾ ਜੀ, ਠੀਕ ਹੈ ਜੀ।
ਹਾਂਜੀ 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 ਅੱਗੇ ਹਾਂਜੀ।
ਸੋ ਦੋਸਤੋ ਇਹ ਦੋ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਘਰੇਲੂ ਘਰ ਦੇ ਵਿੱਚੋਂ ਦੋ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਦੋਵੇਂ ਸੇਲ ਦੇ ਲਈ ਅਵੇਲੇਬਲ ਨੇ। ਇੱਕ ਵਹਿੜ ਤੁਹਾਨੂੰ ਦਿਖਾ ਦਿੱਤੀ ਹੈ, ਦੂਜਾ ਸੂਆ ਸੂਣੀ, ਇੱਕ ਝੋਟੀ ਪਹਿਲਣ ਸੂਣੀ ਹੈ, ਠੀਕ ਹੈ ਜੀ। ਸੋ ਦੋਵੇਂ ਪਸ਼ੂ ਗੱਭਣ ਆ, ਝੋਟੀ ਦੇ ਥੋੜੇ ਕੁ ਦਿਨ ਹਜੇ ਬਾਕੀ ਆ, ਦੋ ਤੋਂ ਚਾਰ ਕੁ ਦਿਨ, ਤੇ ਵਹਿੜ ਹਜੇ ਦਸ ਤੋਂ ਬਾਰਾਂ ਕੁ ਦਿਨ ਕੱਢਦੀ ਆ ਸੂਣ ਦੇ ਵਿੱਚ। ਐਨੀਮਲ ਪਸੰਦ ਆਏ ਹੋਣਗੇ ਦੋਸਤੋ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਇਹ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।